ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ ਸਵਾਗਤ ਕਰਦੀ ਹਾਂ ਜੀ ਕਿਡਸ ਪੰਜਾਬੀ ਲਰਨਿੰਗ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ ਮੁਹਾਰਨੀ, ਕਿ ਮੁਹਾਰਨੀ ਦੇ ਬਾਰੇ ਆਪਾਂ ਬੱਚਿਆਂ ਨੂੰ ਕਿਵੇਂ ਸਮਝਾ ਸਕਦੇ ਹਾਂ ਤੇ ਨਾਲ ਹੀ ਸਵਰ ਅੱਖਰਾਂ ਦੇ ਬਾਰੇ ਬੱਚਿਆਂ ਨੂੰ ਕਿਵੇਂ ਦੱਸ ਸਕਦੇ ਹਾਂ। ਤੇ ਜੇ ਹਲੇ ਤੱਕ ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਪਹਿਲਾਂ ਆਪਾਂ ਦੇਖਦੇ ਹਾਂ ਕਿ ਮੁਹਾਰਨੀ ਕੀ ਹੁੰਦੀ ਹੈ। ਜਿਵੇਂ ਕਿ ਆਪਣਾ ਪੰਜਾਬੀ ਦਾ ਇੱਕ ਸ਼ਬਦ ਹੈ ਜੀ ਮੁਹਾਰਤ। ਮੁਹਾਰਤ ਦਾ ਮਤਲਬ ਨਿਪੁੰਨਤਾ। ਜਦੋਂ ਆਪਾਂ ਨੂੰ ਕੋਈ ਕੰਮ ਆ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਕਰਨਾ ਆ ਜਾਂਦਾ ਹੈ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਨੇ ਇਹ ਕੰਮ ਦੇ ਵਿੱਚ ਮੁਹਾਰਤ ਹਾਸਲ ਕਰ ਲਈ। ਇਹਦੇ ਨਾਲ ਹੀ ਮਿਲਦਾ ਸ਼ਬਦ ਹੈਗਾ ਹੈ ਆਪਣਾ ਮੁਹਾਰਨੀ। ਮੁਹਾਰਨੀ ਦਾ ਮਤਲਬ ਹੁੰਦਾ ਹੈ ਕਿ ਜਦੋਂ ਅਸੀਂ ਅੱਖਰਾਂ ਦੇ ਨਾਲ ਲਗਾ ਮਾਤਰਾ ਲਗਾ ਕੇ ਉਹਨਾਂ ਦਾ ਸ਼ੁੱਧ ਉਚਾਰਨ ਕਰੀਏ ਤਾਂ ਆਪਾਂ ਉਹਨੂੰ ਮੁਹਾਰਨੀ ਬੋਲ ਦਿੰਦੇ ਹਾਂ। ਠੀਕ ਹੈ, ਮੁਹਾਰਨ ਇਹਨੂੰ ਆਪਾਂ ਉਚਾਰਨ ਦੇ ਨਾਲ ਵੀ ਆ ਜਿਹੜਾ ਉਹ ਜੋੜ ਸਕਦੇ ਹਾਂ ਕਿ ਸ਼ੁੱਧ ਉਚਾਰਨ ਜਦੋਂ ਆਪਾਂ ਕਰਨਾ ਹੈ ਅੱਖਰਾਂ ਦੇ ਨਾਲ ਲਗਾ ਮਾਤਰਾ ਦਾ, ਉਹਨੂੰ ਮੁਹਾਰਨੀ ਬੋਲਦੇ ਹਾਂ। ਅਗਲਾ ਹੈਗਾ ਜੀ ਆਪਣਾ ਸਵਰ, ਕਿ ਸਵਰ ਅੱਖਰਾਂ ਦੇ ਬਾਰੇ ਆਪਾਂ ਬੱਚਿਆਂ ਨੂੰ ਕਿਵੇਂ ਦੱਸ ਸਕਦੇ ਹਾਂ। ਸਵਰ ਅੱਖਰਾਂ ਦੇ ਬਾਰੇ ਆਪਾਂ ਬੱਚਿਆਂ ਨੂੰ ਕਹਿ ਸਕਦੇ ਹਾਂ ਕਿ ਬੱਚੇ, ਜਿਹੜੀ ਆਪਣੀ ਵਰਣਮਾਲਾ ਕਲਾਸ ਆ ਉਹਦੇ ਵਿੱਚ ਜਿਹੜੇ ਪਹਿਲੇ ਤਿੰਨ ਬੱਚਿਆਂ ਨੇ ਐਡਮਿਸ਼ਨ ਲਈ ਸੀਗੇ ਆਪਣੇ ਕੋਲ, ਆਪਾਂ ਉਹਨਾਂ ਨੂੰ ਇੱਕ ਨਾਮ ਦੇ ਦਿੱਤਾ ਸਵਰ। ਜਾਂ ਜਿਵੇਂ ਤੁਸੀਂ ਜਦੋਂ ਕਲਾਸ ਦੇ ਵਿੱਚ ਵਧੀਆ ਪੜ੍ਹਦੇ ਹੋ ਤਾਂ ਤੁਹਾਡੇ ਟੀਚਰ ਉਹਨਾਂ ਨੂੰ, ਕੁਝ ਬੱਚੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਪਹਿਲਾ, ਦੂਜਾ, ਤੀਜੇ ਨੰਬਰ 'ਤੇ ਕਹਿ ਦਿੰਦੇ ਨੇ ਵੀ ਇਹ ਕਲਾਸ ਦੇ ਵਿੱਚੋਂ ਆਏ ਨੇ। ਉਸੇ ਤਰ੍ਹਾਂ ਹੀ ਆਪਣੇ ਇਹ ਤਿੰਨ ਬੱਚੇ ਨੇ ਜਿਹੜੇ ਇਹ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਇਸ ਕਰਕੇ ਇਹਨਾਂ ਨੂੰ ਇੱਕ ਨਾਮ ਦਿੱਤਾ ਗਿਆ ਕਿ ਸਵਰ ਨਾਮ ਦਿੱਤਾ ਗਿਆ ਹੈ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਦੇ ਨਾਲ ਊੜਾ ਆੜਾ ਈੜੀ ਦੇ ਨਾਲ ਵਰਤੋਂ ਹੋਣ ਵਾਲੀ ਮੁਹਾਰਨੀ ਆ ਜਿਹੜੀ ਉਹ ਦੇਖਦੇ ਹਾਂ ਕਿ ਆਪਾਂ ਇੱਕ ਗੀਤ ਦੇ ਥਰੂ ਬੱਚਿਆਂ ਨੂੰ ਕਿਵੇਂ ਸਮਝਾ ਸਕਦੇ ਹਾਂ। ਹਾਂਜੀ, ਮੁਕਤਾ ਅ ਕੰਨਾ ਆ, ਮੁਕਤਾ ਅ ਕੰਨਾ ਆ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਸਿਹਾਰੀ ਈ ਬਿਹਾਰੀ ਈ, ਸਿਹਾਰੀ ਈ ਬਿਹਾਰੀ ਈ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਔਂਕੜ ਊ ਦਲੈਂਕੜ ਊ, ਔਂਕੜ ਊ ਦਲੈਂਕੜ ਊ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਲਾਵਾਂ ਏ ਦਲਾਵਾਂ ਐ, ਲਾਵਾਂ ਏ ਦਲਾਵਾਂ ਐ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਹੋੜਾ ਊ ਕਨੌੜਾ ਔ, ਹੋੜਾ ਓ ਕਨੌੜਾ ਔ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਟਿੱਪੀ ਅ ਕੰਨਾ ਬਿੰਦੀ ਆਂ, ਟਿੱਪੀ ਅ ਕੰਨਾ ਬਿੰਦੀ ਆਂ, ਪਿਆਰੇ ਬੱਚਿਓ ਸਿੱਖ ਲਓ ਮੁਹਾਰਨੀ। ਸੋ ਇਸ ਤਰ੍ਹਾਂ ਆਪਾਂ ਬੱਚਿਆਂ ਨੂੰ ਮੁਹਾਰਨੀ ਦੇ ਬਾਰੇ ਆ ਜਿਹੜੇ ਉਹ ਦੱਸ ਸਕਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।